ਪਿਆਰੇ ਦੋਸਤੋ, ਅੱਜ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਨੀ ਆ ਅੰਬਾਨੀਆਂ ਦੇ ਮੁੰਡੇ ਦੇ ਵਿਆਹ ਦੀ, ਕਿ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਅੰਬਾਨੀਆਂ ਨੇ ਮੁੰਡੇ ਦੇ ਵਿਆਹ ਦੇ ਉੱਪਰ ਕਰੋੜਾਂ ਰੁਪਇਆ ਖਰਚਾ ਕੀਤਾ। ਤੇ ਗੱਲ ਦੋਸਤੋ ਇਹ ਨਹੀਂ ਆ ਕਿ ਉਹਨਾਂ ਨੇ ਮੁੰਡੇ ਦੇ ਵਿਆਹ ਦੇ ਉੱਪਰ ਕਰੋੜਾਂ ਰੁਪਇਆ ਖਰਚਾ ਕੀਤਾ, ਕਿਉਂਕਿ ਜਿਹਦੇ ਕੋਲ ਹੈਗੇ ਨੇ ਉਹ ਕਰ ਸਕਦਾ, ਇਹ ਕੋਈ ਗੁਨਾਹ ਨਹੀਂ ਹੈ, ਕੋਈ ਗਲਤ ਗੱਲ ਨਹੀਂ ਹੈ। ਪਰ ਸੋਚਣ ਵਾਲੀ ਗੱਲ ਇਹ ਆ ਕਿ ਉਹਨਾਂ ਦੇ ਵਿਆਹ ਦੇ ਉੱਪਰ ਦੁਨੀਆ ਭਰ ਦੇ ਜਿੰਨੇ ਵੀ ਵੱਡੇ ਚਿਹਰੇ ਆ, ਉਹ ਸਾਰੇ ਹੀ ਉਹਨਾਂ ਦੇ ਵਿਆਹ ਦੇ ਉੱਤੇ ਪਹੁੰਚੇ। ਪੋਲੀਟੀਸ਼ਨ ਵੀ ਪਹੁੰਚੇ, ਵੱਡੇ ਐਕਟਰ ਵੀ ਪਹੁੰਚੇ। ਕਿਸੇ ਦਾ ਵੀ ਸ਼ਡਿਊਲ ਬਿਜ਼ੀ ਨਹੀਂ ਸੀ, ਕਿਸੇ ਨੂੰ ਵੀ ਕੋਈ ਬਹੁਤ ਜ਼ਰੂਰੀ ਕੰਮ ਨਹੀਂ ਸੀਗਾ, ਕਿਸੇ ਦੀ ਵੀ ਸ਼ੂਟਿੰਗ ਨਹੀਂ ਸੀਗੀ। ਸਾਰਿਆਂ ਨੇ ਟਾਈਮ ਕੱਢਿਆ, ਸਾਰੇ ਹੀ ਉਹਨਾਂ ਦੇ ਵਿਆਹ ਦੇ ਉੱਪਰ ਪਹੁੰਚੇ। ਔਰ ਇਹਦਾ ਕਾਰਨ ਦੋਸਤੋ ਪਤਾ ਕੀ ਹੈ? ਇਹਦਾ ਕਾਰਨ ਇਹ ਆ ਵੀ ਉਹਨਾਂ ਕੋਲ ਪੈਸਾ, ਔਰ ਪੈਸੇ ਨੂੰ ਕੋਈ ਨਾਂਹ ਨਹੀਂ ਕਰਦਾ। ਜੇ ਪੈਸਾ ਹੋਏ ਨਾ, ਤੇ ਫਿਰ ਸਾਰੇ ਕੰਮ ਹੀ ਹੋ ਜਾਂਦੇ ਆ। ਸੋ ਇਸ ਕਰਕੇ ਦੋਸਤੋ, ਆਪਾਂ ਕੰਮ ਧੰਦੇ ਵਾਲੇ ਪਾਸੇ ਜਿਹੜਾ ਧਿਆਨ ਦਈਏ, ਜਿਹੜਾ ਵੀ ਕੰਮ ਸਾਡੀ ਪਹੁੰਚ ਆ, ਸਾਡੀ ਰੇਂਜ 'ਚ ਆ, ਜਿਹੜਾ ਅਸੀਂ ਕਰ ਸਕਦੇ ਆ, ਛੋਟਾ ਵੱਡਾ ਸਮਝ ਕੇ ਆਪਾਂ ਕੰਮ ਨੂੰ ਜਿਹੜਾ ਉਹ ਛੱਡੀਏ ਨਾ, ਕੰਮ ਨੂੰ ਆਪਾਂ ਕਰੀਏ, ਕਿਉਂਕਿ ਪੈਸੇ ਦੇ ਨਾਲ ਸਮਾਜ ਦੇ ਵਿੱਚ ਰਿਲੇਸ਼ਨ ਬਣ ਜਾਂਦੇ ਆ, ਰਿਸ਼ਤੇਦਾਰੀਆਂ ਬਣ ਜਾਂਦੀਆਂ ਆ, ਸਾਰੇ ਸਾਡੇ ਵਾਸਤੇ ਟਾਈਮ ਕੱਢਦੇ ਆ। ਜੇ ਪੈਸਾ ਨਾ ਹੋਵੇ ਤੇ ਫਿਰ ਗੁਆਂਢੀ ਵੀ ਜਿਹੜੇ ਆ, ਜਦੋਂ ਕਦੇ ਘਰ ਪ੍ਰੋਗਰਾਮ ਸਾਡੇ ਹੋਵੇ ਨਾ, ਤੇ ਗੁਆਂਢੀ ਵੀ 2-4 ਦਿਨ ਵਾਸਤੇ ਕਿਸੇ ਜ਼ਰੂਰੀ ਕੰਮ ਦਾ ਬਹਾਨਾ ਲਾ ਕੇ ਤੇ ਅੱਗੇ ਪਿੱਛੇ ਹੋ ਜਾਂਦੇ ਆ। ਮਹਿਸੂਸ ਅੰਦਰੋਂ ਇਹੀ ਕਰਦੇ ਆ ਕਿ ਖਿੱਚ ਧੂਹ ਕੇ ਕਰਨ ਡਿਆ ਤੇ ਕੁਝ ਨਾ ਕੁਝ ਸਾਡੇ ਕੋਲ ਮੰਗੂਗਾ, ਸੋ ਇਸ ਕਰਕੇ 2-4 ਦਿਨ ਲਈ ਟਾਈਮ ਟਪਾ ਲਈਏ। ਸੋ ਇਸ ਕਰਕੇ ਇਸ ਅੰਬਾਨੀਆਂ ਦੇ ਮੁੰਡੇ ਦੇ ਵਿਆਹ ਦੇ ਖਰਚੇ ਤੋਂ ਤੇ ਉਹਨਾਂ ਦੇ ਘਰ ਪਹੁੰਚੇ ਸਾਰੇ ਵੱਡੇ ਚਿਹਰਿਆਂ ਤੋਂ ਅਸੀਂ ਇਹ ਹਿਸਾਬ ਲਾਈਏ ਕਿ ਪੈਸੇ ਦੀ ਸਰਦਾਰੀ ਹੈ। ਪੈਸੇ ਤੋਂ ਬਿਨਾਂ ਸਮਾਜ ਦੇ ਵਿੱਚ ਨਾ ਤੇ ਰੁਤਬਾ ਬਣਦਾ ਤੇ ਨਾ ਹੀ ਜ਼ਿੰਦਗੀ ਜਿਹੜੀ ਉਹ ਢੰਗ ਨਾਲ ਜੀਈ ਜਾਂਦੀ ਹੈ। ਸੋ ਇਸ ਕਰਕੇ ਜਿਹੜਾ ਵੀ ਕੰਮ ਸਾਡੀ ਰੇਂਜ 'ਚ ਆਉਂਦਾ, ਜਿਹਨੂੰ ਅਸੀਂ ਕਰ ਸਕਦੇ ਹਾਂ, ਉਹਨੂੰ ਕਰੀਏ, ਫਾਲਤੂ ਜਿਹੜਾ ਟਾਈਮ ਵੇਸਟ ਹੈ ਉਹ ਨਾ ਕਰੀਏ। ਸੋ ਅੱਜ ਦਾ ਜਿਹੜਾ ਵਲੌਗ ਆ, ਅੱਜ ਦੀ ਜਿਹੜੀ ਵੀਡੀਓ ਇੰਨੀ ਆ। ਕੱਲ੍ਹ ਫਿਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।